ਲਓ ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਆਪਾਂ ਲੱਗੇ ਜੀ vlog ਦੀ ਸਟਾਰਟਿੰਗ ਕਰਨ। ਤੇ ਬਾਈ ਇੰਨਾ ਕੁ ਗੰਦ ਵੱਜਿਆ ਪਿਆ ਨਾ ਘਰੇ ਬਾਈ, ਗੱਲਾਂ ਹੀ ਛੱਡ ਦਿਓ, ਤੇ ਬੁਰਾ ਹਾਲ ਆ ਤੇ ਜਲੂਸ ਹੀ ਨਿਕਲਿਆ ਪਿਆ। ਹਨੇਰਾ ਨੇ ਹਵਾ ਹੀ ਚੱਲੀ ਜਾਂਦੀ ਹੈ, ਚਾਰ ਤਿੰਨ ਚਾਰ ਦਿਨ ਹੋ ਗਏ ਤੇ ਔੜ ਔੜ ਬੇਰੀ ਦੇ ਪੱਤੇ ਕੀ ਲੱਲੜ ਪੱਲੜ, ਬੁਰਾ ਹਾਲ ਹੋਇਆ ਪਿਆ ਯਾਰ ਵਿਹੜੇ ਦਾ ਵੀ। ਤੇ ਬਾਈ ਜੀ ਆਪਾਂ ਆ ਗਏ ਲੇਟ, ਪਸ਼ੂ ਪਸ਼ੂ ਪਿਆਉਣ ਲੱਗ ਪਏ ਸੀ। ਵੇਖੀਏ ਕੀ ਹਿਸਾਬ ਕਿਤਾਬ ਆ ਇਹਨਾਂ ਦਾ, ਸਾਫ ਸੂਫ ਹੈਗੇ ਆ ਕਿ ਨਹੀਂ। ਫੋਨ ਕਿੱਥੇ ਰੱਖੀਏ, ਫੋਨ ਕਿੱਥੇ ਰੱਖੀਏ? ਮੇਰੇ ਕੋਲ ਸਟੈਂਡ ਜਿਹਾ ਸੀਗਾ ਤਾਂ ਸੀ, ਮੈਂ ਲਿਆਉਣਾ ਚੱਕ ਕੇ, ਇੱਕ ਮਿੰਟ। ਲਓ ਬਾਈ ਮਿੱਤਰੋ, ਸਟੈਂਡ ਜੇ ਤੇ ਲਾਤੀ ਆ ਜਿਹਨੇ ਆਪਾਂ ਸਾਫ਼ ਹੈ। ਲਓ ਜੀ, ਤਿੰਨੇ ਸਾਫ ਆ ਤੇ ਇੱਕ ਨੂੰ ਪਾਣੀ ਲਾਉਣਾ ਅੱਜ, ਦੇਖਦੇ ਆ ਕੀ ਬਣਦਾ। ਪਾਣੀ ਲਾ ਕੇ ਤੇ ਥੋੜ੍ਹਾ ਜਿਹਾ ਚਿਰ ਛੱਡ ਦਿਆਂਗੇ ਤੇ ਮੁੜ ਕੇ ਛੱਡ ਦਿਆਂਗੇ। ਪੰਜ ਕੁ ਐਮ ਐਲ ਹੀ ਲਾਉਣਾ, ਪੰਜ ਚਾਰ ਬਸ, ਇੰਨਾ ਕੁ ਥੋੜ੍ਹਾ ਲਾ ਕੇ ਛੱਡਾਂਗੇ ਅੱਜ ਪਹਿਲੇ ਦਿਨ। ਲਓ ਜੀ ਜੀ ਬਾਈ ਜੀ, ਆਹ ਕਬੂਤਰੀ ਨੂੰ ਲਾਉਣ ਲੱਗੇ ਆਪਾਂ ਪੰਜ ਕੁ ਐਮ ਐਲ ਪਾਣੀ। ਲਓ ਜੀ ਬਾਈ, ਲਾ ਤਾ ਪੰਜ ਕੁ ਐਮ ਐਲ ਲਾਇਆ ਪਾਣੀ ਆਪਾਂ ਤੇ ਲਾ ਕੇ ਪੰਜ ਕੁ ਐਮ ਐਲ ਪਾਣੀ ਤੇ ਛੱਡਦੇ ਹਾਂ ਇਹਨੂੰ, ਦੇਖਦੇ ਹਾਂ। ਸੱਚੇ ਪਾਤਸ਼ਾਹ ਮਿਹਰ ਕਰੇ।
ਲਓ ਬਈ, ਆ ਗਈ। ਸੱਚੇ ਪਾਤਸ਼ਾਹ ਕਿਰਪਾ ਕਰੀ। ਆ ਗਈਆਂ ਕਬੂਤਰੀਆਂ ਆਪਣੀਆਂ। ਕਬੂਤਰ ਨਹੀਂ ਦੀਂਹਦਾ, ਕਬੂਤਰੀਆਂ ਤਾਂ ਆ ਗਈਆਂ। ਹਵਾ ਨੇ ਕਬੂਤਰਾਂ ਦੀ ਜਾੜੀ ਪੱਟੀ ਪਈ ਆ, ਕਬੂਤਰ ਹੀ ਸੁੱਤੇ ਪਏ ਆ ਜਮਾਂ। ਤੇ ਛਤਰੀ ਲੱਗੀ ਪਈ ਆ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵਲੌਗ ਆ ਜਾਂਦੀਆਂ ਕਬੂਤਰੀਆਂ। ਮੇਰਾ ਭਰਾ, ਤੁਸੀਂ ਵਲੌਗ ਵੇਖ ਲੈਂਦੇ ਆ, ਲਾਈਕ ਸ਼ੇਅਰ ਨਹੀਂ ਕਰਦੇ, ਭਰਾ ਬਣ ਕੇ ਜ਼ਰੂਰ ਕਰਿਆ ਕਰੋ। ਕਬੂਤਰ ਹਵਾ ਤੇ ਹੀ ਤੁਰੇ ਫਿਰਦੇ ਆ, ਹਵਾ ਤੇ ਹੀ ਤੁਰੇ ਫਿਰਦੇ ਆ। ਉਹ ਜੀ ਬਾਈ ਕਬੂਤਰੀਆਂ ਲਈ ਗਏ ਉਹ ਦੋਵੇਂ ਫੜ ਕੇ ਤੇ ਦਵਾਈ ਦੇ ਕੇ ਇਹਨਾਂ ਨੂੰ, ਇਹਨਾਂ ਨੂੰ ਦੇ ਕੇ ਦਵਾਈ। ਲਓ ਜੀ ਬਾਈ, ਦਵਾਈ ਆ ਘੋਲੀ ਪਈ ਤੇ ਕਬੂਤਰੀਆਂ ਮੇਰੇ ਹੱਥ 'ਚ ਆ। ਇਹਨਾਂ ਨੂੰ ਦਿੰਨੇ ਆਪਾਂ ਦਵਾਈ, ਹਰੀਆਂ ਬਿੱਠਾਂ ਮਾਰਦੀਆਂ ਇਹ। ਤੇ ਦੂਜੇ ਫਿਰਦੇ ਆ। ਮੌਸਮ ਫੇਰ ਖਖਰਾ ਜਿਹਾ ਹੋ ਗਿਆ ਤੇ ਹਵਾ ਤਾਂ ਲਹੂ ਹੀ ਪੀਤਾ ਹਵਾ ਨੇ ਤਾਂ। ਲਓ ਜੀ ਬਾਈ ਮਿੱਤਰੋ, ਹੁਣ ਫੜ ਲਿਆ ਜੀ ਆਪਾਂ ਕਬੂਤਰ। ਉਹ ਧੀਰੇ ਕੇ ਵੇਖੋ ਡਾਰ ਹੀ ਫਿਰਦੀ ਆ, ਘੱਟੋ ਘੱਟ ਚੌਦਾਂ ਪੰਦਰਾਂ ਕਬੂਤਰ ਫਿਰਦੇ ਆ। ਲਓ ਜੀ ਬਾਈ, ਹੁਣ ਇਹਦੇ 'ਚ ਫੜਨਾ ਆਪਾਂ ਇੱਕ ਨੀਲਾ ਤੇ ਇੱਕ ਆ ਬੈਠਾ। ਲਓ ਜੀ, ਆ ਬੈਠੇ ਕਬੂਤਰ, ਇਹਨਾਂ ਨੂੰ ਬਦਾਮ ਬਦੂਮ ਪਾਵਾਂਗੇ, ਛਿੱਲਦੇ ਆ। ਇੱਕ ਆ ਜਾਂਦਾ, ਦੂਜੀ ਵੀ ਆ ਜਾਂਦੀ, ਤੀਜੀ ਵੀ ਆ ਜਾਂਦੀ। ਇਹਨੂੰ ਪਹਿਲੇ ਦਿਨ ਪਾਣੀ ਲਾਇਆ ਸੀ ਅੱਜ। ਤੇ ਧੀਰੇ ਕੇ ਦਾ ਫਿਰਦੇ ਆ ਬਾਰਾਂ ਤੇਰਾਂ ਫਿਰਦੇ ਉਹਨਾਂ ਦੇ। ਤੇ ਆਹ ਫਿਰਦੇ ਜੂੜੀ ਬਾਬੇ ਦੇ। ਚਲੋ ਹੁਣ ਬਦਾਮ ਬਦੂਮ ਛਿੱਲਦੇ ਆ, ਪਾਉਣੇ ਆ ਕਬੂਤਰਾਂ ਨੂੰ ਬਦਾਮ। ਆਹ ਆ ਗਈ ਕਬੂਤਰੀ ਜਿਹੜੀ ਨੂੰ ਆਪਾਂ ਪਾਣੀ ਲਾਇਆ ਚੀਨੀ। ਹੋ ਜਾਂਦੀ, ਆ ਜਾਂਦੀ, ਆ ਫਿਰਦੀ। ਲਓ ਬਈ ਮਿੱਤਰੋ, ਬਦਾਮ ਲੱਗ ਪਏ ਆਪਾਂ ਛਿੱਲਣ। ਤੇ ਕਬੂਤਰ ਆਪਣੇ ਉੱਧਰ ਧੀਰੇ ਕਬੂਤਰਾਂ 'ਚ ਉੱਠ ਗਏ ਆ ਤੇ ਮੈਂ ਕਹਿੰਦਾ ਆਪਾਂ ਬਦਾਮ ਛਿੱਲ ਦਈਏ ਤੇ ਆਹ ਚਾਰਾਂ ਨੂੰ ਤਾਂ ਦੇ ਦਈਏ। ਤੇ ਕੱਲ੍ਹ ਨੂੰ ਕਬੂਤਰ ਛੱਡੇ ਨਹੀਂ ਜਾਣੇ, ਕਿਉਂਕਿ ਭਾਈ ਜੱਸੇ ਦੀ ਕਣਕ ਵੱਢਣੀ ਆ, ਕਹਿੰਦਾ ਕਣਕ ਵਢਾ ਕੇ ਜਾਈਂ। ਤੇ ਕਬੂਤਰ ਹਵਾ ਹਨੇਰੀ ਬਹੁਤ ਵਗੀ ਜਾਂਦਾ, ਕਬੂਤਰ ਉੱਚੇ ਜਾਂਦੇ ਆ। ਖੜੇ ਆ ਖੜੇ ਆਪਣੇ ਕਬੂਤਰ। ਤੇ ਹਨੇਰ ਵੇਖੋ ਕਿਹੜੇ ਹਿਸਾਬ ਨਾਲ ਚੱਲੀ ਜਾਂਦਾ। ਲਓ ਜੀ, ਦੋ ਫਿਰਦੇ ਆ, ਦੂਸਰੀ ਕੁੰਝੇ ਵਾਲੀ ਤੇ ਬਗਲ ਕੁੰਝੇ ਵਾਲਾ। ਤੇ ਨੀਲੇ ਨੂੰ ਬਦਾਮ ਆਪਾਂ ਦੇਤੇ ਆ।
ਨੀਲੇ ਨੂੰ ਦੇ ਤੇ ਆ ਬਦਾਮ ਤੇ ਕਬੂਤਰੀ ਬਹਿ ਗਈ ਆ ਬਾਈ ਚੀਨੀ। ਅੱਜ ਪਹਿਲੇ ਦਿਨ ਪਾਣੀ ਲਾਇਆ ਸੀ ਉਹਨੂੰ ਤੇ ਥੋੜ੍ਹਾ ਜਿਹਾ ਜ਼ੋਰ ਰੱਖ ਕੇ ਬਹਿੰਦੀ ਉਹ ਵੀ, ਤੇ ਇਹਨੂੰ ਆਪਾਂ ਪਾਣੀ ਰੱਖਾਂਗੇ ਪੰਦਰਾਂ ਕੁ ਮਿੰਟਾਂ ਨੂੰ। ਕਿੰਨਾ ਟਾਈਮ ਹੋ ਗਿਆ? ਦਸ ਬਾਰਾਂ ਮਿੰਟ ਹੋ ਗਏ ਬੈਠੀ ਨੂੰ ਜੀ। ਕਬੂਤਰਾਂ ਦਾ ਹਾਲ ਵੇਖ ਲਓ, ਆਹ ਕਬੂਤਰੀ ਵੀ ਉੱਡ ਕੇ ਆਈ ਆ, ਆਹ ਕਬੂਤਰ ਉੱਡ ਕੇ ਆਇਆ ਯਾਰ। ਖੱਦ ਹੋਈ ਪਈ ਆ ਹਵਾ ਨੇ, ਕਬੂਤਰ ਜਮਾਂ ਨਾ ਜਲੂਸ ਕੱਢਤਾ ਕਬੂਤਰਾਂ ਦਾ। ਆਵੇ ਕਬੂਤਰ ਤੋਂ ਤੁਰਿਆ ਨੀ ਜਾਂਦਾ, ਚੱਲ ਅੰਦਰ ਹਨੇਰਾ ਆ ਲੱਖ ਥੋੜ੍ਹਾ ਜਿਹਾ ਹੋਊਗਾ ਵੇਖ। ਕਬੂਤਰ ਤੋਂ ਤੁਰਿਆ ਨਹੀਂ ਜਾਂਦਾ, ਮੂੰਹ ਵੇਖੋ ਕਿੰਨਾ ਪੱਟਿਆ ਹਵਾ ਨੇ, ਭੰਨ ਤੇ ਕਬੂਤਰਾਂ ਦਾ ਜਲੂਸ ਹੀ ਕੱਢਤਾ ਬਾਈ। ਠੀਕ ਆ, ਮਜਬੂਰੀ ਆ, ਨੇੜੇ ਬਾਜੀ ਆ, ਛੱਡਣੇ ਆ ਕੋਈ ਕਬੂਤਰ। ਬਹੁਤ ਜਲੂਸ ਨਿਕਲਿਆ ਪਿਆ ਯਾਰ।
ਹੈਂ?
ਲਓ ਬਾਈ ਮਿੱਤਰੋ,
ਉਹ ਲਾਈਟ ਆਈ ਉਦੋਂ ਸਟਾਰਟ ਕਰਾਂਗੇ ਕੰਮ ਉਹਦਾ।
ਲਓ ਜੀ ਬਾਈ ਜੀ, ਚੀਨੀ ਨੂੰ ਬਦਾਮ ਪਾਤੇ। ਚੀਨੀ ਤੋਂ ਬਾਅਦ ਇਹਨੇ ਪਾਣੀ ਖਿੱਚ ਲਿਆ ਉਹਨੇ, ਵੇਖ ਲਿਆ, ਪਾਣੀ ਖਿੱਚ ਲਿਆ, ਠੀਕ ਆ।
ਉਹ ਨਹੀਂ ਖੇਡਣੀ ਯਾਰ।
ਤੇ ਜਿਨ੍ਹਾਂ ਨੂੰ ਬਾਈ ਹਵਾ ਬਹੁਤ ਵਗਦੀ ਸੀ, ਕਬੂਤਰ ਹੀ ਭੰਨਦੇ ਭੈਣ ਜੋ ਕਬੂਤਰ ਮਸਾਂ। ਇੱਕ ਯਾਰ ਕਬੂਤਰ ਸਿੱਪੀ ਕੱਢੀ ਜਾਂਦੇ ਆ, ਪਤਾ ਨਹੀਂ ਕੀ ਗੱਲ ਆ। ਬਦਾਮ ਅਸਲ ਨਾ ਮੈਨੂੰ ਪਤਾ ਕੀ ਪ੍ਰੋਬਲਮ ਆ, ਸ਼ਾਇਦ ਕਣਕ ਨਹੀਂ ਪਾਉਂਦੇ, ਇਕੱਲੇ ਬਦਾਮਾਂ ਤੇ ਆ। ਥੋੜ੍ਹੀ ਬਹੁਤ ਕਣਕ ਲਾਜ਼ਮੀ ਪਾਇਆ ਕਰਕੇ ਕਬੂਤਰਾਂ ਨੂੰ। ਲਓ ਜੀ, ਖੁੱਡਿਆਂ ਦੀ ਕਰਨ ਵਾਲੀ ਆ ਸਫਾਈ, ਦਾਣਾ ਪਾਣੀ ਦਿੱਤਾ ਇਹਨਾਂ ਨੂੰ ਪਾ। ਲਓ ਜੀ ਬਾਈ ਜੀ, ਦਾਣਾ ਪਾਣੀ ਕੱਢਤਾ ਬਾਹਰ। ਆਪਾਂ ਵੀ ਨਹਾ ਧੋ ਲਏ ਆ, ਛਤਰੀਆਂ ਲਾਉਣ ਵਾਲੀਆਂ ਆਹ ਕਬੂਤਰੀਆਂ ਹੁਣ ਬਾਹਰ ਕੱਢਣ ਵਾਲੀਆਂ ਆ ਬੈਠੀਆਂ ਕਰਮਾਂ ਵਾਲੀਆਂ। ਸੱਚੇ ਪਾਤਸ਼ਾਹ ਮਿਹਰ ਕਰੇ, ਸੁੱਖ ਸੁੱਖ ਨਾਲ ਸਿੱਧੀਆਂ ਆ ਜਾਣ ਇਹ।
ਇੱਧਰ ਬੈਠੋ ਕਿਵੇਂ ਤਾਂ ਇੱਧਰ।
ਫੇਰ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ, ਬਸ ਸਿੱਧੀਆਂ ਆ ਜਾਣ ਤੇ ਸਿੱਧੀਆਂ ਹੋ ਜਾਣ। ਲਓ ਜੀ ਬਾਈ ਜੀ, ਸ਼ੈਂਪੀ ਬਾਹਰ ਬੰਨੀ ਪਈ ਆ ਤੇ ਪੱਠੇ ਲਾਈਟ ਆਊ ਛੇ ਵਜੇ। ਤੇ ਤੂੜੀ ਵਾਲੇ ਆਪਣਾ ਤੂੜੀ ਵਾਲੇ ਕਹਿੰਦੇ ਬਾਈ ਪਰਸੋਂ ਬਣਾਵਾਂਗੇ ਸਵੇਰੇ। ਬਾਈ ਜੱਸਾ ਦਾ ਮੇਰੀ ਕਣਕ ਵਢਾ ਕੇ ਜਾ ਉਧਰ ਜਾਣਾ। ਤੇ ਇੱਕ ਮੇਰਾ ਭਰਾ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਇੱਕ ਮੇਰਾ ਵੀਰ ਵਲੌਗ ਵੱਧ ਤੋਂ ਵੱਧ ਵੇਖਿਆ ਕਰੋ ਭਰਾ ਆਪਣੇ। ਤੇ ਹੋ ਮਸ਼ੀਨ ਕਣਕਾਂ ਦਾ ਦਾ ਐਂਡ ਹੀ ਆ ਹੁਣ ਆ ਵੀ ਜਾਂਦੀ ਹਨਾ। ਇੱਧਰ ਪਿਰਤਪਾਲ ਦੇ ਇੱਥੇ ਖੜੀ, ਉਹਨੇ ਹੀ ਵੱਢਤੀ। ਤੇ ਬਸ ਤੂੜੀਆਂ ਹੀ ਰਹਿ ਗਈਆਂ ਚੱਕਣ ਵਾਲੀਆਂ, ਬਾਕੀ ਤਾਂ ਨਿਬੜਿਆ ਹੀ ਕੰਮ। ਤੇ ਜੋਤ ਲਾਈ ਜਾਂਦਾ ਬੱਚਿਆਂ ਦੇ ਦਵਾਈ ਜੀ ਜਿਹੜੀ ਮਾਤਾ ਤੋਂ ਲਾਉਂਦਾ ਹੁੰਦਾ, ਕਾਲੀਆਂ ਮਿਰਚਾਂ ਕੁੱਟ ਕੇ ਤੇ ਹਲਦੀ ਤੇ ਖੋਪੇ ਦਾ ਤੇਲ, ਨਾਰੀਅਲ ਦਾ ਤੇਲ, ਪਰ ਇਹ ਲੱਗਦੀ ਪੱਟ ਕੇ ਆ। ਆ ਵੀ ਲਾਈ ਜਾਂਦਾ, ਆ ਵੀ ਐਂ ਬਣਦੀ ਆ ਇਹ। ਇਹਨੇ ਪਤਾ ਨਹੀਂ ਬਈ ਕਿੱਥੋਂ ਵੀਡੀਓ ਵੂਡੀਓ ਤੋਂ ਵੇਖਿਆ, ਪਰ ਬਈ ਬੱਚਿਆਂ ਦੀ ਤਾਂ ਜੜ ਪੱਟੀ ਜਾਂਦੀ ਹੈ, ਬੱਚਿਆਂ ਦੀ ਜੜ ਐਂ ਪੱਟੀ ਜਾਂਦੀ ਹੈ, ਕਿਉਂਕਿ ਚਿੱਟੇ ਕਬੂਤਰ ਦੀ ਤਾਂ ਕਿਉਂਕਿ ਮਾੜੀ ਮੋਟਰ ਲਾ ਹੀ ਲੈਂਦਾ ਚਿੱਟਾ ਕਬੂਤਰ। ਤੇ ਆਪਾਂ ਸਾਨੂੰ ਸੱਚ ਚਿੜੀ ਨੇ ਬੱਚੇ ਕੱਢ ਲਏ, ਆਪਾਂ ਦਿਖਾਵਾਂ ਮੈਂ, ਸ਼ਾਇਦ ਮੇਰੇ ਹਿਸਾਬ ਨਾਲ ਬੱਚੇ ਉਹਨੇ ਕੱਢ ਲਏ।
ਕੱਟ ਲੈ।
ਤੇ ਲਓ ਜੀ ਬਾਈ ਜੀ, ਆਲਣਾ ਸੀ ਇੱਕ ਵਾਰੀ ਮੇਰੀ ਭੈਣ ਆਈ ਸੀ, ਉਹਨੇ ਲਾਤਾ ਸੀ, ਮੁੜ ਕੇ ਮੈਂ ਕਿਹਾ ਵੀ ਨਹੀਂ ਲਾਉਣਾ। ਤੇ ਜੇ ਚਿੜੀ ਨਾ ਹੋਈ ਤਾਂ ਵੇਖਾਂ ਵਿੱਚ, ਵੇਖੀਏ ਕੀ ਦਿਖਦਾ ਜੀ। ਬਾਈ ਜੀ ਇਹਦੇ 'ਚ ਵੀ ਫਿਰਦੇ ਆ, ਇਹਦੇ ਵੀ ਇੱਕ ਇੱਕ ਦੋ ਦੋ ਪੱਟੇ ਆ, ਤੇ ਉਹ ਵੀ ਪੱਟਿਆ ਆ, ਰੱਤਾ ਵੀ ਪੱਟਿਆ ਆ। ਬੱਚਾ ਬਈ ਜਿਹੜਾ ਸ਼ਾਹ ਅੱਖਾਂ ਬੈਠਾ ਨਾ, ਇਹ ਜਮਾਂ ਮਰਨ ਵਾਲਾ ਸੀ, ਜਮਾਂ ਮਰਨ ਵਾਲਾ। ਜੋਤ ਨੇ ਪਤਾ ਨਹੀਂ ਕਿਵੇਂ ਬਹਾਲ ਕੀਤਾ ਕਿਵੇਂ ਨਹੀਂ। ਤੇ ਮੂੰਹ ਦੀ ਬਿਮਾਰੀ ਹੈ ਜਿਹੜੀ ਬੱਚੇ ਮੂੰਹ ਖੋਲ੍ਹਦੇ ਆ, ਉਹਦਾ ਪੱਕਾ ਇਲਾਜ ਹੀ ਆ ਬਾਈ। ਮੈਂ ਨਾ ਸ਼ੋਰ ਨੇ ਕਮਾਲ ਹੀ ਕਰਤੀ ਯਾਰ। ਹੁਣ ਇਹਨੂੰ ਛਤਰੀ ਛੁਤਰੀ ਤੇ ਬਹਾਇਆ ਕਰਾਂਗੇ ਕਿ ਜਾਵਾਂਗੇ। ਨਿੱਕਾ ਹੁੰਦਾ ਹੀ ਬਿਮਾਰ ਹੋ ਗਿਆ ਜੀ। ਜੀ ਪਸ਼ੂ ਮੇਰੇ ਨਹੀਂ ਝਾਕੀ ਜਾਂਦੇ, ਮੈਂ ਲਾਈਟ ਉਡੀਕੀ ਜਾਂਦਾ ਵੀ ਲਾਈਟ ਆਊਗੀ ਫੇਰ ਇਹਨਾਂ ਨੂੰ ਪਿਆਉਣ ਲੱਗੂਗਾ। ਤੇ ਪਸ਼ੂ ਮੇਰੇ ਨਹੀਂ ਇਹ ਝਾਕਣ ਲੱਗਿਆ ਵੀ ਸਾਨੂੰ ਪਾਣੀ ਪਿਆਊਗਾ, ਤੇ ਮੈਂ ਲਾਈਟ ਦੀ ਵੇਟ ਕਰੀ ਜਾਂਦਾ ਵੀ ਲਾਈਟ ਆਊਗੀ ਤੇ ਮੈਂ ਫੇਰ ਪਸ਼ੂ ਪਿਆਊਂਗਾ। ਲਾਈਟ ਆਈ ਨਹੀਂ। ਤੇ ਕੱਲ੍ਹ ਨੂੰ ਮੋਟਰ ਉੱਧਰ ਸਬਜ਼ੀ ਇੰਨੀ ਵੀ ਛੱਡਣੀ ਆ। ਤੇ ਅੱਜ ਬਿੱਲਾਂ ਵਾਲਾ ਵੀ ਫਿਰਦਾ ਸੀ, ਬਿੱਲ ਕੱਢ ਕੇ ਨਹੀਂ ਗਿਆ, ਮੈਨੂੰ ਲੱਗਦਾ ਚਾਬੀ ਹੈ ਨਹੀਂ ਸੀ ਉਹਦੀ। ਲਾਈਟ ਹਜੇ ਆਈ ਨਹੀਂ, ਪੂਰੇ ਛੇ ਵਜੇ ਆ ਜਾਂਦੀ ਹੁੰਦੀ। ਕੀ ਟਾਈਮ ਹੋ ਗਿਆ? ਹਜੇ ਤਾਂ ਦਸ ਮਿੰਟ ਪਏ ਆ। ਤੇ ਪੱਠੇ ਵੀ ਆ ਪਏ ਆ ਕੁਤਰਨ ਵਾਲੇ। ਸ਼ੈਂਪੀ ਨੂੰ ਬਾਹਰ ਕੱਢ ਤਾਂ ਦੇਈਦਾ, ਪਰ ਹੀਟ ਹੂਟ 'ਚ ਤਾਂ ਇਹ ਹੈ ਨਹੀਂ ਗੀ। ਪੱਠੇ ਕੁਤਰਨ ਵਾਲੇ ਪਏ ਆ, ਤੇ ਲਾਈਟ ਆਊ ਫਿਰ ਪਿਆਉਣੇ ਆ ਪਸ਼ੂ। ਓ ਬਈ ਮਿੱਤਰੋ, ਲਾਈਟ ਆ ਗਈ ਤੇ ਆਪਾਂ ਪਸ਼ੂ ਪਿਆਈ ਜਾਂਦੇ ਤੇ ਕ੍ਰਿਕਟ ਖੇਡੀ ਜਾਂਦੇ ਆ।
ਲੈ।
ਲਓ ਜੀ ਭਾਈ, ਪਿਆ ਕੇ ਪਸ਼ੂ ਫਿਰ ਕੁਤਰਦੇ ਆ ਪੱਠੇ। ਪਹਿਲਾਂ ਪਿਆ ਦਈਏ ਪਸ਼ੂ ਤੇ ਫਿਰ ਕੁਤਰਾਂਗੇ ਪੱਠੇ। ਕਣਕ ਦੇ ਨਾ ਕਣਕ ਨਾ ਖਿਲਾਰੇ, ਜੇ ਕਣਕ ਤੇ ਜਾ ਵੜੀ ਨਾ ਬੋਲ ਤੁਹਾਡੀ ਹਿਸਾਬ ਲਾ ਲਈ। ਲਓ ਜੀ, ਮੋਟਰ ਚੱਲੀ ਜਾਂਦੀ ਆ।
ਇੱਧਰ ਡੈਡੀ।
ਲਓ ਜੀ ਬਾਈ ਜੀ, ਪਸ਼ੂ ਪਸ਼ੂ ਦਿੱਤੇ ਆ ਪਿਆ ਤੇ ਪੱਠੇ ਦਿੱਤੇ ਆ ਬਾਈ ਜੀ ਕੁਤਰ। ਪੱਠੇ ਕੁਤਰਤੇ ਆਇਆ ਤੇ ਯੂ ਪੱਠੇ ਕੁਤਰਤੇ ਜਿੰਨੇ ਕੁ ਲੋੜ ਸੀਗੇ ਖਿਲਾਰ ਕੇ ਵੀ ਰੱਖਤੇ ਆ, ਕੇਰਾਂ ਪਾਏ ਪਏ ਆ। ਤੇ ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਆ ਵਲੌਗ ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਇੱਕ ਮੇਰਾ ਵੀਰ ਨਾ ਹੱਥ ਜੋੜ ਕੇ ਮਿੰਨਤ ਵਾਲੀ ਗੱਲ ਆ, ਭਰਾ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ। ਜਿਹੜਾ ਮੇਰਾ ਭਰਾ ਵਲੌਗ ਵੇਂਹਦਾ, ਉਹ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਭਰਾ ਬਣੇ। ਤੇ ਉਹ ਐਂਗਲ ਤੇ ਬੈਠਾ ਚਿੱਟਾ ਕਬੂਤਰ ਏ। ਮੇਰਾ ਫੋਨ ਵੀ ਬਾਈ ਅੰਗਾਂ ਵੰਗਾਂ ਦਾ ਹੀ ਆ ਵਿਚਾਰਾ। ਇਹ ਖੜ ਜਾ, ਖੜ ਜਾ, ਉਹ ਬੈਠਾ। ਠੀਕ ਹੋ ਗਿਆ।